ਫਗਵਾੜਾ ਨਜ਼ਦੀਕ ਪਿੰਡ ਮਾਧੋਪੁਰ ਦੇ ਖੇਡ ਸਟੇਡੀਅਮ ਵਿਖੇ ਇੱਕ ਨੌਜਵਾਨ ਦੀ ਭੇਦਭਰੇ ਹਾਲਾਤਾਂ ਵਿੱਚ ਲਾਸ਼ ਮਿਲਣ ਨਾਲ ਪਿੰਡ ਵਿੱਚ ਦਹਿਸ਼ਤ ਦਾ ਮਾਹੌਲ ਹੈ। ਮ੍ਰਿਤਕ ਨੌਜਵਾਨ ਦੀ ਪਹਿਚਾਣ ਗੌਰਵ ਪੁੱਤਰ ਗੁਰਦੇਵ ਲਾਲ ਵਾਸੀ ਪਿੰਡ ਹਰਦਾਸਪੁਰ ਵਜੋਂ ਹੋਈ ਹੈ। ਮ੍ਰਿਤਕ ਨੌਜਵਾਨ ਦੇ ਮੂੰਹ, ਕੰਨ ਅਤੇ ਨੱਕ ਵਿੱਚੋਂ ਖੂਨ ਨਿਕਲ ਰਿਹਾ ਸੀ। ਲਾਸ਼ ਦੀ ਸੂਚਨਾ ਮਿਲਦੇ ਸਾਰ ਹੀ ਉਸ ਦੇ ਪਰਿਵਾਰਕ ਮੈਂਬਰ ਅਤੇ ਪਿੰਡ ਮਾਧੋਪੁਰ ਦੇ ਮੋਹਤਬਰਾਂ ਨੇ ਆ ਕੇ ਸਥਿਤੀ ਦਾ ਜਾਇਜ਼ਾ ਲਿਆ। ਇਸ ਮੌਕੇ ਗੱਲਬਾਤ ਕਰਦਿਆਂ ਹਰਦੀਪ ਹਰਦਾਸਪੁਰ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਮਾਧੋਪੁਰ ਦੇ ਖੇਡ ਸਟੇਡੀਅਮ ਵਿਖੇ ਗੌਰਵ ਪੁੱਤਰ ਗੁਰਦੇਵ ਲਾਲ ਦੀ ਮ੍ਰਿਤਕ ਦੇਹ ਪਈ ਹੈ। ਉਨ੍ਹਾਂ ਕਿਹਾ ਕਿ ਪਰਿਵਾਰਕ ਮੈਂਬਰਾਂ ਮੁਤਾਬਕ ਗੌਰਵ ਘਰੋਂ ਬੀਤੇ ਦਿਨ ਮੇਲਾ ਦੇਖਣ ਲਈ ਗਿਆ ਸੀ। ਉਨ੍ਹਾਂ ਸ਼ੱਕ ਜ਼ਾਹਰ ਕੀਤਾ ਕਿ ਗੌਰਵ ਦੇ ਪੈਰਾਂ ਤੇ ਲੱਗੀਆਂ ਸੱਟਾਂ ਤੋਂ ਦੇਖ ਕੇ ਇੰਜ ਲੱਗਦਾ ਹੈ ਕਿ ਜਿਵੇਂ ਗੌਰਵ ਦਾ ਕਤਲ ਕੀਤਾ ਹੋਵੇ।
ਅਸੀਂ ਤਾਂ ਪਿੰਡ ਸੀਗੇ ਤਾਂ ਸਾਨੂੰ ਪਤਾ ਲੱਗਾ ਫੋਨਾਂ 'ਤੇ ਇੱਕ ਦੂਜੇ ਤੋਂ ਵੀ ਸਾਡੇ ਪਿੰਡ ਦਾ ਲੜਕਾ ਆ ਗੁਰਦੇਵ ਰਾਮ ਦਾ, ਵੀ ਮਾਧੋਪੁਰ ਗਰਾਊਂਡ ਦੇ ਵਿੱਚ ਮਰਿਆ ਪਿਆ। ਜਦੋਂ ਅਸੀਂ ਜਾ ਕੇ ਦੇਖਿਆ, ਉਹਦੇ ਕਾਫੀ ਜਿੱਦਾਂ ਮੂੰਹ ਦੇ ਵਿੱਚੋਂ, ਕੰਨਾਂ ਦੇ ਵਿੱਚੋਂ ਬਲੱਡ ਨਿਕਲਿਆ ਸੀ ਅਤੇ ਜਿਹੜਾ ਅਸੀਂ ਉਸਲੇ ਮੌਕੇ 'ਤੇ ਜਾ ਕੇ ਵਾਕਿਆ ਦੇਖਿਆ, ਉਹਦੇ ਜਿਹੜੇ ਦੋਹਾਂ ਪੈਰਾਂ ਦੇ ਨਹੁੰ ਆ, ਅੰਗੂਠੇ ਆ, ਉਂਗਲੀਆਂ ਆ, ਉਹ ਮੰਨ ਲਓ ਇੱਦਾਂ ਲੱਗਦਾ ਜਿੱਦਾਂ ਘੜੀਸ ਕੇ ਕਿਸੇ ਨੇ ਉਹਦਾ ਮਰਡਰ ਕਰਕੇ ਘੜੀਸ ਕੇ ਲਿਜਾ ਕੇ ਉਸ ਗਰਾਊਂਡ ਦੇ ਵਿੱਚ ਸਿੱਟਿਆ। ਸਾਨੂੰ ਇੱਦਾਂ ਮਹਿਸੂਸ ਹੁੰਦਾ ਵੀ ਇਹਦਾ ਇਹ ਅਟੈਕ ਵਾਲਾ ਕੰਮ ਨਹੀਂ ਜਾਂ ਦਿਮਾਗ ਦੀ ਨਾਲੀ ਫਟਣ ਵਾਲਾ ਚਾਂਸ ਨਹੀਂ ਲੱਗਦਾ। ਸਾਨੂੰ ਇਹ ਲੱਗਦਾ ਵੀ ਉਹਦਾ ਕਿਸੇ ਨੇ ਮਰਡਰ ਕਰਕੇ ਉੱਥੇ ਸਿੱਟਿਆ ਗਿਆ।
ਇਹ ਕਦੋਂ ਦਾ ਘਰੋਂ ਗਿਆ ਹੋਇਆ ਇਹਨਾਂ ਕੁਛ ਸਾਹਮਣੇ ਆਇਆ?
ਇਹ ਕੱਲ੍ਹ ਦੁਪਹਿਰ ਦਾ ਦੱਸਦੇ ਉਹਦੇ ਘਰ ਦੇ ਵੀ ਕੱਲ੍ਹ ਦੁਪਹਿਰੇ ਘਰੋਂ ਗਿਆ।
ਤੇ ਪਰਿਵਾਰਕ ਮੈਂਬਰ ਨੇ ਦੱਸਿਆ ਨੀ ਕੋਈ ਸ਼ੱਕ ਕਿਸੇ ਦੇ ਕੋਈ ਦੰਦ?
ਸ਼ੱਕ ਅਜੇ ਨਹੀਂ, ਅਸੀਂ ਇਹ ਹੀ ਆ ਵੀ ਜਿਹੜਾ ਹੁਣ ਉਹਨਾਂ ਦੇ ਅਜੇ ਵਿਚਾਰਿਆਂ ਨੇ ਕੀ ਸ਼ੱਕ ਕਰਨਾ, ਜਿਹੜੇ ਉਹਨਾਂ ਤੋਂ ਪੈਰ ਜਿਹੜੇ ਘੜੀਸ ਲੱਗੀ ਆ ਉਹ ਤੋਂ ਸਾਨੂੰ ਸ਼ੱਕ ਆ ਵੀ ਇਹ ਵਾਕਿਆ ਹੀ ਕੋਈ ਇਹਨਾਂ ਮਾੜਾ ਕੰਮ ਹੋਇਆ।
ਜੇ ਤੁਸੀਂ ਦੱਸਦੇ ਕਿਤੇ ਮੇਲਾ ਦੇਖਣ ਗਿਆ ਸੀ ਤੇ ਪਤਾ ਲੱਗਾ ਵੀ ਉਹ ਕਿਹਨਾਂ ਨਾਲ ਗਿਆ ਸੀ?
ਨਹੀਂ, ਹਜੇ ਕੁਛ ਨਹੀਂ ਪਤਾ ਲੱਗਾ।
ਤੇ ਕੀ ਕੰਮ ਕਾਰ ਕੀ ਕਰਦਾ ਸੀ ਇਹ ਲੜਕਾ?
ਕੰਮ ਕਰਦਾ ਵੀ ਹਾਲੇ ਤਾਂ ਜਿੱਦਾਂ ਦਿਹਾੜੀਦਾਰੀ ਸੀ ਅਤੇ ਇਹਨੂੰ ਬਾਹਰ ਦਾ ਜਾਣਦਾ ਸੀਗਾ ਵੀ ਬਾਹਰ ਸ਼ਾਇਦ ਚੱਲ ਜਾਵੇ ਛੇਤੀ।
ਇਹ ਸ਼ਾਦੀਸ਼ੁਦਾ ਸੀਗਾ?
ਸ਼ਾਦੀਸ਼ੁਦਾ ਸੀ।
ਇੱਥੇ ਦੱਸ ਦਈਏ ਕਿ ਮ੍ਰਿਤਕ ਗੌਰਵ ਦਾ ਮੋਟਰਸਾਈਕਲ ਵੀ ਉਸੇ ਹੀ ਗਰਾਊਂਡ ਵਿੱਚ ਖੜਾ ਮਿਲਿਆ ਹੈ। ਉਧਰ ਇਸ ਲਾਸ਼ ਦੀ ਸੂਚਨਾ ਮਿਲਦੇ ਸਾਰ ਹੀ ਸਥਾਨਕ ਪੁਲਿਸ ਅਧਿਕਾਰੀਆਂ ਨੇ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਤੇ ਲਾਸ਼ ਨੂੰ ਪੋਸਟਮਾਰਟਮ ਲਈ ਸਿਵਲ ਹਸਪਤਾਲ ਵਿਖੇ ਪਹੁੰਚਾ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਸ ਦੌਰਾਨ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਮ੍ਰਿਤਕ ਨੌਜਵਾਨ ਦੇ ਮੌਤ ਦੇ ਅਸਲੀ ਕਾਰਨਾਂ ਦਾ ਪਤਾ ਪੋਸਟਮਾਰਟਮ ਦੀ ਰਿਪੋਰਟ ਆਉਣ ਤੋਂ ਬਾਅਦ ਹੀ ਲੱਗੇਗਾ।
ਮਾਮਲਾ ਇਹ ਇਤਲਾਹ ਮਿਲੀ ਸੀ ਅੱਜ ਇੱਕ ਵੀ ਇੱਕ ਡੈੱਡ ਬੋਡੀ ਪਈ ਆ ਮਾਧੋਪੁਰ ਸਟੇਡੀਅਮ ਦੇ ਵਿੱਚ। ਜਦੋਂ ਅਸੀਂ ਮੌਕੇ 'ਤੇ ਗਏ ਆ, ਇਹ ਮੁੰਡਾ ਹੈਗਾ ਗੌਰਵ ਸਨ of Gurdev Lal, Hardaspur ਦਾ ਵਾ ਅਤੇ ਨੱਕ 'ਚੋਂ ਇਹਦੇ ਖੂਨ ਨਿਕਲਿਆ ਹੋਇਆ ਅਤੇ ਪੋਸਟਮਾਰਟਮ ਵਾਸਤੇ ਬੋਡੀ ਲਿਆਂਦੀ ਆ, ਪੋਸਟਮਾਰਟਮ ਕਰਾਉਣ ਉਪਰੰਤ।
ਇਹ ਸਾਹਮਣੇ ਆਇਆ ਕੁਛ ਉੱਥੇ ਵੀ ਕਿੱਦਾਂ ਪਹੁੰਚਿਆ?
ਨਹੀਂ, ਫਿਲਹਾਲ ਕੋਈ ਨਹੀਂ ਅਜੇ ਗੱਲ ਨਹੀਂ ਇਸ ਤਰ੍ਹਾਂ।
ਤੇ ਪਰਿਵਾਰਕ ਮੈਂਬਰ ਨੇ ਕੋਈ ਸ਼ੱਕ ਕੀਤੀ?
ਨਹੀਂ, ਅਜੇ ਤੱਕ ਫਿਲਹਾਲ ਕੋਈ ਨਹੀਂ ਅਜੇ ਤੱਕ।
ਤੇ ਹੁਣ ਤੱਕ ਵੀ ਜਾਂਚ ਕੁਛ ਸਾਹਮਣੇ ਆਇਆ ਵੀ ਕਿੱਦਾਂ ਮੌਤ ਵਗੈਰਾ ਹੋਈ ਇਹਦੀ?
ਅੱਛਾ ਜੀ।
ਦੇਖੋ, ਦਿਮਾਗ ਦੀ ਨਾੜੀ ਫਟਣ ਕਰਕੇ ਜਦੋਂ ਜਾਪਦੀ ਹੈ, ਨੱਕ 'ਚ ਖੂਨ ਨਿਕਲਿਆ ਵਾ।
ਐਸਆਈ ਸਾਹਿਬ, ਉਹਦੇ ਪੈਰਾਂ ਤੇ ਕਾਫੀ ਜਿੱਦਾਂ ਨਾ ਕਿਸੇ ਚੀਜ਼ ਤੇ ਬਿਠਾ ਕੇ ਰਗੜ ਹੋਏ ਲੱਗਦੇ ਆ, ਦੇਖੇ?
ਰਗੜ ਜੀ ਜਾਪਦੀ ਆ, ਉਹ ਪੋਸਟਮਾਰਟਮ ਤੋਂ ਬਾਅਦ ਕਾਰਵਾਈ ਹੋਊ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਹੁਣ?
ਫਿਲਹਾਲ ਬਿਆਨ ਲੈ ਕੇ।